ਵੀਰੇ, ਆਪਾਂ ਤਕਰੀਬਨ ਸਾਰਾ ਕੁਝ ਭੇਜ ਦਿੰਦੇ ਹਾਂ, ਜਿਵੇਂ ਘਰ ਦਾ ਬਣਿਆ ਹੋਇਆ ਅਚਾਰ ਹੋ ਗਿਆ, ਖੋਆ ਹੋ ਗਿਆ, ਪੰਜੀਰੀ ਹੋ ਗਏ, ਬਿਸਕੁਟ ਹੋ ਗਿਆ, ਜਾਂ ਕਿਸੇ ਵੀ ਪ੍ਰਕਾਰ ਦੇ ਪਰਫਿਊਮ ਹੋ ਗਏ, ਜਾਂ ਕੋਈ ਵੀ ਮੈਡੀਸਿਨ ਹੋ ਗਈ, ਦੇਸੀ, ਅੰਗਰੇਜ਼ੀ, ਹੋਮਿਓਪੈਥਿਕ, ਸਭ ਕੁਝ ਬਾਹਰ ਭੇਜ ਦਿੰਦੇ ਹਾਂ।
ਜੀ। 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 ਹੂੰ।
ਜਿੰਨਾ weight ਜ਼ਿਆਦਾ ਹੁੰਦਾ ਉਸ ਹਿਸਾਬ ਨਾਲ ਰੇਟ ਘੱਟ ਲੱਗਦਾ।
ਜੀ।
ਅਤੇ ਆਪਣੇ ਜਿਹੜੇ ਰੇਟ ਨੇ ਸਾਰਿਆਂ ਨਾਲੋਂ ਮਾਰਕੀਟ 'ਚ ਤੁਸੀਂ ਟਰਾਈ ਕਰ ਲਿਓ, ਪੂਰੇ ਏਰੀਆ 'ਚ, ਰਾਏਕੋਟ, ਜਗਰਾਉਂ, ਜਿੱਥੇ ਮਰਜ਼ੀ।
ਹੂੰ। ਹੂੰ। ਹਾਂ, ਤੁਸੀਂ ਉਹ ਪੋਸਟਰ ਦੇ ਉੱਤੇ ਲਿਖ ਰੱਖਿਆ।
ਹਾਂਜੀ, ਸਭ ਤੋਂ ਘੱਟ ਰੇਟ ਹੋਣਗੇ ਵੀਰੇ ਆਪਣੇ।
ਜੀ।
ਅਤੇ ਅਗਰ ਤੁਸੀਂ DHL ਕਰਵਾਉਣੇ ਹੋ, 4 ਤੋਂ 5 ਦਿਨ ਲੱਗਦੇ ਨੇ, ਜਿਹੜਾ ਨੋਰਮਲ ਟਾਈਮ।
ਜੀ। 4 ਤੋਂ 5 ਦਿਨ ਲੱਗ 4 ਤੋਂ 5 ਦਿਨ ਲੱਗ ਜਾਂਦੇ ਆ।
ਹਾਂਜੀ ਹਾਂਜੀ
ਇੱਥੋਂ ਤੁਸੀਂ ਜਿਵੇਂ ਕੋਈ ਅੱਜ ਬੰਦਾ ਤੁਹਾਡੇ ਕੋਲ ਦੇ ਗਿਆ ਚੀਜ਼ ਤੇ ਉਹ ਅੱਜ ਇੱਕ ਅੱਧੇ ਦਿਨ 'ਚ ਤੁਸੀਂ ਬਾਹਰ ਹੈ ਜੀ।
ਹਾਂਜੀ। ਸੇਮ ਡੇ, ਨਹੀਂ ਨਹੀਂ, ਸੇਮ ਡੇ ਵੀਰੇ। ਜਿਵੇਂ ਕੋਈ ਬੰਦਾ ਅੱਜ ਦੇ ਗਿਆ ਆਪਾਂ ਨੂੰ, ਆਪਾਂ ਨੇ ਅੱਜ ਹੀ ਡਿਸਪੈਚ ਕਰ ਦੇਣੀ ਵੀਰੇ ਉਹ।
ਹੂੰ। ਓਕੇ ਉਹ ਜੀ।
ਨੰਬਰ 2, ਆਪਾਂ ਲਵੇ ਜਿਵੇਂ ਦੇਖੋ ਥਰਮਾਕੋਲ ਪਿਆ, ਥਰਮਾਕੋਲ ਡੱਬੇ 'ਚ ਲਗਾ ਕੇ ਭੇਜਦਾ ਵੀ ਆਪਣਾ ਸਮਾਨ ਟੁੱਟ ਨਾ ਜਾਵੇ, ਕਿਉਂਕਿ ਇਹ ਸਮਾਨ ਹੁੰਦਾ।
ਓਕੇ।
ਅਤੇ ਜੇ ਕੋਈ ਕੰਚ ਦਾ ਸਮਾਨ ਹੁੰਦਾ, ਉਹਦੇ ਵਾਸਤੇ ਆਪਣਾ ਬਬਲ ਰੈਪ ਰੱਖੀ ਹੋਈ ਹੈ ਵੀਰੇ।
ਓਕੇ, ਚਾਹ ਰੱਖੀ ਹੋਈ ਹੈ।
ਹਾਂ, ਵੀ ਆਪਣਾ ਮੰਨ ਕੇ ਚੱਲੋ ਤੁਸੀਂ ਜਿਹੜਾ ਆਪਣਾ ਸਮਾਨ ਹੈ ਸਾਰਾ ਅਸੀਂ ਪੂਰਾ ਬੰਦੇ ਦਾ ਸੇਫਟੀ ਨਾਲ ਭੇਜਦੇ ਵੀ ਕੋਈ ਵੀ ਕੋਈ
ਸੇਫਟੀ ਨਾਲ ਭੇਜ। ਇੱਥੋਂ ਬਈ ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਹਾਡਾ ਸਮਾਨ ਇਹਨਾਂ ਦਾ ਸਮਾਨ ਹੈ ਇੱਕ ਹਿਸਾਬ ਦਾ। ਤੁਸੀਂ ਜੋ ਵੀ ਚੀਜ਼ ਭੇਜੋਗੇ ਉਹਦੀ ਸੇਫਟੀ ਦਾ ਧਿਆਨ ਫੁੱਲ ਰੱਖਦੇ ਆ, ਅਗਲੇ ਕੋਲ ਡਿਲੀਵਰ ਹੋ ਜਾ।
ਵੀਰੇ, ਜੇ ਅਗਰ ਕਿਸੇ ਕਸਟਮਰ ਦਾ ਕੋਈ ਸਮਾਨ ਡੈਮੇਜ ਹੋ ਗਿਆ ਨਾ, ਉਹਦਾ ਕਲੇਮ ਵੀਰੇ ਅਸੀਂ ਦੇਵਾਂਗੇ।
ਹੂੰ। ਉਹਦਾ ਤੁਸੀਂ ਦਵੋਗੇ ਅਗਲੇ ਨੂੰ।
ਹਾਂਜੀ ਹਾਂ।
ਲਓ ਜੀ, ਜੇ ਬਾਈ ਤੁਸੀਂ ਇਹਨਾਂ ਦੇ ਕੋਲ ਕੋਈ ਚੀਜ਼ ਦੇ ਕੇ ਗਏ ਹੋ ਤਾਂ ਉਹ ਰੱਬ ਨਾ ਕਰੇ ਕਈ ਵਾਰ ਡੈਮੇਜ ਹੋ ਜਾਂਦੀ ਆ, ਤਾਂ ਉਹਦਾ ਕਲੇਮ ਬਾਈ ਉਹਦੀ ਕਹਿੰਦੇ ਅਸੀਂ ਦੇਵਾਂਗੇ। ਕਈ ਵਾਰ ਮਿੱਤਰੋ ਜੇ ਕੋਈ ਤੁਹਾਡਾ ਬੰਦਾ ਬਾਹਰ ਬੈਠਾ ਜਾਂ ਕੋਈ ਤੁਹਾਡੀ ਭੈਣ ਬਾਹਰ ਬੈਠੀ ਆ ਜਾਂ ਕੋਈ ਤੁਹਾਡਾ ਪਰਿਵਾਰ ਬਾਹਰ ਬੈਠਾ ਤੇ ਉਹ ਕਹਿੰਦਾ ਤੁਹਾਨੂੰ ਬਈ ਇੰਡੀਆ ਦੇ ਵਿੱਚੋਂ ਮੈਨੂੰ ਕੋਈ ਚੀਜ਼ ਭੇਜ ਹਨਾ, ਤਾਂ ਤੁਸੀਂ ਕਿੱਥੇ ਆਉਣਾ? ਤੁਸੀਂ ਆਉਣਾ ਰਾਏਕੋਟ ਦੇ ਵਿੱਚ ਡਿਸਟਨੀ ਇੰਟਰਨੈਸ਼ਨਲ ਕੋਰੀਅਰ ਵਾਲਿਆਂ ਦੇ। ਤੇ ਇਹਨਾਂ ਨੇ ਬਾਈ ਪੋਸਟਰ ਤੇ ਲਿਖ ਰੱਖਿਆ ਵੀ ਸਭ ਤੋਂ ਘੱਟ ਰੇਟ ਦੇ ਵਿੱਚ ਕੁਝ ਮਰਜ਼ੀ ਭੇਜੋ। ਆਜੋ ਬਾਈ ਨਾਲ ਗੱਲਬਾਤ ਕਰਾਉਣਾ ਤੇ ਆਪਾਂ ਲੋਕੇਸ਼ਨ ਪੁੱਛਦੇ ਆਂ ਬਈ ਕੀ ਲੋਕੇਸ਼ਨ ਹੈ ਨਾ। ਆਜੋ, ਪਹਿਲਾਂ ਮਲੇਰਕੋਟਲੇ ਦੇ ਵਿੱਚ ਬਾਈਆਂ ਦੇ ਆਫਿਸ ਹੈਗੇ ਆ, ਪਰ ਇੱਥੇ ਇਹਨਾਂ ਨੇ ਨਵਾਂ ਕੀਤਾ ਤੇ ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਵੀਰੇ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਵੀਰੇ ਮੈਨੂੰ ਤਾਂ ਨਾਂ ਘੱਟ ਹੀ ਲੈਣਾ ਆਇਆ, ਕੀ ਨਾਂ ਕੀ ਆਪਣੇ ਆਫਿਸ ਦਾ?
ਆਪਣੀ ਸ਼ੋਪ ਦਾ ਨਾਮ ਹੈਗਾ ਵੀਰੇ Destiny International Courier।
Destiny International Courier.
ਹਾਂਜੀ।
ਤੇ ਵੀਰੇ ਲੋਕੇਸ਼ਨ ਇਹਦੀ ਮੇਨ ਕੀ ਪੈ ਜਾਂਦੀ ਹੈ? ਕਿਸੇ ਨੇ ਆਉਣਾ ਹੋਵੇ ਕੀ ਲੋਕੇਸ਼ਨ ਆ?
ਲੋਕੇਸ਼ਨ ਵੀਰੇ ਆਪਣੀ ਬੱਸ ਸਟੈਂਡ ਦੇ ਬੈਕ ਸਾਈਡ, ਨੀਅਰ ਨਾਨਕਸਰ ਠਾਠ, ਈਦਗਾਹ ਰੋਡ ਵੱਜਦੀ ਹੈ ਇਹ।
ਜੀ। ਠੀਕ ਆ। ਠੀਕ ਆ।
ਆਪਣੇ ਨਾਲ ਵੈਸਟਰਨ ਟਾਊਨ ਪੀਜ਼ੇ ਵਾਲੇ ਨੇ।
ਠੀਕ ਆ ਵੀਰੇ, ਇਹ ਲੋਕੇਸ਼ਨ ਆ ਬਈ।
ਹਾਂਜੀ।
ਲੋਕੇਸ਼ਨ ਚੰਗੀ ਤਰ੍ਹਾਂ ਯਾਦ ਕਰ ਲਿਓ ਕਿਉਂਕਿ ਜਿਹੜੇ ਬੰਦੇ ਨੇ ਆਉਣਾ ਉਹਨੂੰ ਲੋਕੇਸ਼ਨ ਦੱਸਣੀ ਪਊਗੀ ਤੇ ਗੂਗਲ ਤੇ ਵੀ ਮੇਰੇ ਖਿਆਲ ਨਾਲ ਨਿਕਲ ਆਊਗੀ ਜੇ ਕੱਢਣੀ ਹੋਊਗੀ ਨਾ। ਤੇ ਗੂਗਲ ਤੇ ਤੁਸੀਂ ਰੋਡ ਬਾਈ ਨੇ ਦੱਸਿਆ ਉਹ ਸਰਚ ਕਰਕੇ ਆ ਸਕਦੇ ਹੋ, ਤੁਹਾਨੂੰ ਆਈਡੀਆ ਮਿਲ ਜੂਗਾ। ਬਾਕੀ ਕਿਸੇ ਤੋਂ ਵੀ ਪੁੱਛ ਲਿਓ ਆਸੇ ਪਾਸਿਓਂ, ਉਹ ਤੁਹਾਨੂੰ ਬੰਦਾ ਬਾਈ ਹੋਰਾਂ ਦੀ ਸ਼ੌਪ ਦੱਸ ਦੂਗਾ। ਵੀਰੇ ਪਹਿਲਾਂ ਤਾਂ ਦੱਸ ਦਿਓ ਵੀ ਕਿਹੜਾ ਕਿਹੜਾ ਸਮਾਨ ਆਪਾਂ ਭੇਜ ਦਿੰਦੇ ਹਾਂ।
ਵੀਰੇ, ਆਪਾਂ ਤਕਰੀਬਨ ਸਾਰਾ ਕੁਝ ਭੇਜ ਦਿੰਦੇ ਹਾਂ, ਜਿਵੇਂ ਘਰ ਦਾ ਬਣਿਆ ਹੋਇਆ ਅਚਾਰ ਹੋ ਗਿਆ, ਖੋਆ ਹੋ ਗਿਆ, ਪੰਜੀਰੀ ਹੋ ਗਏ, ਬਿਸਕੁਟ ਹੋ ਗਿਆ, ਜਾਂ ਕਿਸੇ ਵੀ ਪ੍ਰਕਾਰ ਦੇ ਪਰਫਿਊਮ ਹੋ ਗਏ, ਜਾਂ ਕੋਈ ਵੀ ਮੈਡੀਸਿਨ ਹੋ ਗਈ, ਦੇਸੀ, ਅੰਗਰੇਜ਼ੀ, ਹੋਮਿਓਪੈਥਿਕ, ਸਭ ਕੁਝ ਬਾਹਰ ਭੇਜ ਦਿੰਦੇ ਹਾਂ।
ਜੀ। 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 ਹੂੰ। ਕੱਪੜੇ ਵਗੈਰਾ ਸਾਰਾ ਕੁਝ ਕੱਪੜੇ ਵਗੈਰਾ ਤਾਂ ਨਾਰਮਲ ਲੋਕ ਭੇਜਦੇ ਭੇਜਦੇ ਆ, ਜਿਵੇਂ ਕੋਈ ਹੋਰ ਖਾਣ ਪੀਣ ਵਾਲੀ ਚੀਜ਼ ਹੋ ਗਈ,
ਕੱਪੜੇ ਵਗੈਰਾ ਤਾਂ ਨੋਰਮਲ ਹੀ ਆ ਬਾਈ ਚੀਜ਼ਾਂ ਤਾਂ। ਹਾਂਜੀ ਹਾਂਜੀ। ਜੋ ਕੁਝ ਮਰਜ਼ੀ ਹੋਵੇ ਸਭ ਕੁਝ ਬਾਹਰ ਭੇਜ ਦਿੰਦੇ ਹਾਂ।
ਸਭ ਕੁਝ ਭੇਜ ਦਿੰਦੇ।
ਦੇਸੀ ਘੀ ਹੋ ਗਿਆ, ਸਭ ਭੇਜ ਦਿੰਦੇ ਵੀਰੇ ਬਾਹਰ।
ਦੇਸੀ ਘਿਓ ਚਾਹੀਦਾ ਚਾਹੇ ਜਾਂ ਤੁਸੀਂ ਕੋਈ ਦਵਾਈ ਬਾਹਰ ਭੇਜਣੀ ਜਿਹੜੀ ਬਾਹਰੋਂ ਮਿਲਦੀ ਨਹੀਂ, ਇੱਧਰੋਂ ਲੈ ਕੇ ਭੇਜਣੀ ਆ, ਉਹ ਵੀ ਤੁਸੀਂ ਭੇਜ ਸਕਦੇ ਹੋ। ਜਿਹੜੀ ਚੀਜ਼ ਯਾਰ ਉੱਧਰ ਨਹੀਂ ਮਿਲਦੀ, ਕੋਈ ਘਿਓ ਭੇਜਣਾ, ਕੁਝ ਵੀ ਭੇਜਣਾ, ਉਹ ਤੁਸੀਂ ਇੱਧਰੋਂ ਆਸਾਨੀ ਦੇ ਨਾਲ ਭੇਜ ਦਿੰਦੇ ਆ, ਬਾਈ ਹੋਰੀ ਭੇਜ ਦਿੰਦੇ ਆ। ਬਾਈ ਪਹਿਲਾਂ ਤਾਂ ਇਹ ਦੱਸ ਦਿਓ ਵੀ ਕੋਈ ਇਹਦਾ ਸਿਸਟਮ ਤਾਂ ਨਹੀਂ ਹੁੰਦਾ ਇਹੋ ਜਿਹਾ ਵੀ ਇੰਨੇ ਕਿਲੋ ਦਾ ਹੀ ਸਿਸਟਮ ਜਾ ਸਕਦਾ ਬਾਹਰ?
ਬਈ ਜਿੰਨਾ weight ਜ਼ਿਆਦਾ ਹੁੰਦਾ ਉਸ ਹਿਸਾਬ ਨਾਲ ਰੇਟ ਘੱਟ ਲੱਗਦਾ।
ਜੀ।
ਅਤੇ ਆਪਣੇ ਜਿਹੜੇ ਰੇਟ ਨੇ ਸਾਰਿਆਂ ਨਾਲੋਂ ਮਾਰਕੀਟ 'ਚ ਤੁਸੀਂ ਟਰਾਈ ਕਰ ਲਿਓ, ਪੂਰੇ ਏਰੀਏ 'ਚ, ਰਾਏਕੋਟ, ਜਗਰਾਉਂ, ਜਿੱਥੇ ਮਰਜ਼ੀ।
ਹੂੰ ਹੂੰ ਹਾਂ, ਤੁਸੀਂ ਉਹ ਪੋਸਟਰ ਦੇ ਉੱਤੇ ਲਿਖ ਰੱਖਿਆ ਜੀ, ਸਭ ਤੋਂ ਘੱਟ ਹੋਣਗੇ ਬਾਈ ਜੀ।
ਹਾਂਜੀ, ਸਭ ਤੋਂ ਘੱਟ ਰੇਟ ਹੋਣਗੇ ਵੀਰੇ ਆਪਣੇ। ਹਾਂਜੀ ਹਾਂਜੀ ਵੀਰੇ।
ਬਾਈ ਐਂ ਨਹੀਂ ਗਾ ਇਕੱਲਾ ਲਿਖਿਆ ਹੀ ਆ, ਹੋਣਗੇ ਵੀ ਘੱਟ।
ਕਿੱਥੋਂ
ਜੇ ਤੁਸੀਂ ਪੁੱਛ ਕੇ ਆ ਜਾਓ ਤੇ ਜਿਵੇਂ ਮਰਜ਼ੀ ਕਰ ਲਿਓ, ਤੁਹਾਨੂੰ ਰੇਟ ਆਮ ਮਾਰਕੀਟ ਦੇ ਵਿੱਚੋਂ ਘੱਟ ਮਿਲੂਗਾ ਕੋਰੀਅਰ ਦਾ ਨਾ ਬਾਈ। ਤੇ ਹਰੇਕ ਦੇਸ਼ ਦੇ ਵਿੱਚ, ਕਿਹੜੇ ਮਰਜ਼ੀ ਦੇਸ਼ 'ਚ ਬਾਈ?
ਹਰੇਕ ਦੇਸ਼ ਦੇ ਵਿੱਚ ਵੀਰੇ ਆਪਾਂ ਭੇਜ ਦਿੰਦੇ ਹਾਂ, ਜੋ ਕੁਝ ਮਰਜ਼ੀ ਭਿਜਵਾ ਲਓ ਵੀਰੇ।
ਠੀਕ ਆ, ਠੀਕ ਆ ਬਾਈ
ਹਾਂਜੀ ਹਾਂਜੀ, ਜਿਵੇਂ ਯੂਰੋਪ ਹੋ ਗਏ, ਫਰਾਂਸ, ਇੱਧਰੋਂ ਆਪਣੇ ਸਪੇਨ ਹੋ ਗਏ, ਜਰਮਨੀ ਹੋ ਗਏ, ਇੱਧਰ ਕੋਈ ਖਾਣ ਪੀਣ ਵਾਲੀ ਆਈਟਮ ਬੰਦਾ ਭੇਜਦਾ ਨਹੀਂ ਹੈਗਾ, ਆਪਾਂ ਉੱਥੇ ਵੀ ਈਜ਼ੀਲੀ ਭੇਜ ਦਿੰਦੇ ਹਾਂ ਵੀਰੇ।
ਜੀ। ਜੀ ਤੁਸੀਂ ਭੇਜ ਦਿੰਦੇ।
ਹਾਂਜੀ
ਤੇ ਕਿੰਨਾ ਆਮ ਚੀਜ਼ ਨੂੰ ਮੰਨ ਕੇ ਚਲੋ ਕੱਪੜੇ ਹੀ ਭੇਜਣੇ ਆ ਤੇ ਕਿੰਨਾ ਟਾਈਮ ਲੱਗ ਜਾਂਦਾ ਭੇਜਣ
ਵੀਰੇ, ਅਗਰ ਤੁਸੀਂ DHL ਕਰਵਾਉਣੇ ਹੋ, 4 ਤੋਂ 5 ਦਿਨ ਲੱਗਦੇ ਨੇ ਜਿਹੜਾ ਨੋਰਮਲ ਟਾਈਮ।
ਜੀ? 4 ਤੋਂ 5 ਦਿਨ ਲੱਗ 4 ਤੋਂ 5 ਦਿਨ ਲੱਗ ਜਾਂਦੇ ਆ।
ਹਾਂਜੀ ਹਾਂਜੀ
ਇੱਥੋਂ ਤੁਸੀਂ ਜਿਵੇਂ ਕੋਈ ਅੱਜ ਬੰਦਾ ਤੁਹਾਡੇ ਕੋਲ ਦੇ ਗਿਆ ਚੀਜ਼ ਤੇ ਉਹ ਅੱਜ ਇੱਕ ਅੱਧੇ ਦਿਨ 'ਚ ਤੁਸੀਂ ਬਾਹਰ ਭੇਜ ਹੈ ਜੀ?
ਹਾਂਜੀ, ਸੇਮ ਡੇ। ਨਹੀਂ ਨਹੀਂ, ਸੇਮ ਡੇ ਵੀਰੇ। ਜਿਵੇਂ ਕੋਈ ਬੰਦਾ ਅੱਜ ਦੇ ਗਿਆ ਆਪਾਂ ਨੂੰ, ਆਪਾਂ ਨੇ ਅੱਜ ਹੀ ਡਿਸਪੈਚ ਕਰ ਦੇਣੀ ਵੀਰੇ ਉਹ,
ਓਕੇ, ਉਹ ਅੱਗੇ ਦੇ ਅੱਗੇ ਜਾ ਕੇ 4-5 ਦਿਨਾਂ ਦੇ ਵਿੱਚ ਉੱਥੇ ਪਹੁੰਚ ਜਾਂਦਾ।
ਡਿਲੀਵਰ ਹੋ ਜਾਂਦੀ। ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ। ਆ ਜਿਵੇਂ ਹੁਣ ਆਹ ਕੋਰੀਅਰ ਪੈਕ ਕੀਤਾ ਪਿਆ ਵੀਰੇ ਇਹ ਜੀ।
ਹਾਂਜੀ ਹਾਂਜੀ ਵੀਰੇ, ਅਤੇ ਇਹ ਤੁਹਾਡੇ ਸਾਹਮਣੇ ਪੈਕ ਕੀਤਾ ਪਿਆ। ਅਤੇ ਵੀਰੇ ਆਪਣੀ ਇੱਕ ਸਭ ਤੋਂ ਜਿਹੜੀ ਚੀਜ਼ ਕੁਆਲਿਟੀ ਆਪਣੀ ਆਪਣੀ ਪੈਕਿੰਗ ਹੈ ਵੀਰੇ।
ਜੀ ਬਾਈ। ਹਾਂ, ਆਹ ਪੈਕਿੰਗ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ
ਹਾਂ ਠੀਕ ਹੈ। ਆਪਾਂ ਨਾ ਵੀਰੇ ਜਿੱਦਾਂ ਕਿ ਤੁਸੀਂ ਸਮਾਨ ਲਿਆ ਕਸਟਮਰ ਆਪਾਂ ਲਈ, ਕੁਝ ਮਰਜ਼ੀ ਖਾਣ ਪੀਣ ਵਾਲਾ, ਅਚਾਰ, ਦੇਸੀ ਘੀ, ਕੁਝ ਵੀ ਹੋ ਗਿਆ, ਇੱਕ ਤਾਂ ਆਪਾਂ ਉਹਨਾਂ ਨੂੰ ਫਰੈਸ਼ ਡੱਬਾ ਲਗਾਉਂਦੇ ਹਾਂ, ਠੀਕ ਹੈ, ਡੱਬਾ ਨਵਾਂ ਲਗਾਉਂਦੇ ਹਾਂ।
ਜੀ। ਓਕੇ ਜੀ। ਜੀ ਬਾਈ।
ਨੰਬਰ 2, ਆਪਾਂ ਹਰ ਕਸਟਮਰ ਦੇ ਹਰ ਸਮਾਨ ਨੂੰ ਲੈਮੀਨੇਸ਼ਨ ਕਰਕੇ ਭੇਜਦੇ ਹਾਂ।
ਜੀ।
ਨੰਬਰ 2, ਆਪਾਂ ਲਵੇ ਜਿਵੇਂ ਦੇਖੋ ਥਰਮਾਕੋਲ ਪਿਆ, ਥਰਮਾਕੋਲ ਡੱਬੇ 'ਚ ਲਗਾ ਕੇ ਭੇਜਦੇ ਵੀ ਆਪਣਾ ਸਮਾਨ ਟੁੱਟ ਨਾ ਜਾਵੇ, ਕਿਉਂਕਿ ਇਹ ਸਮਾਨ ਹੁੰਦਾ।
ਓਕੇ।
ਅਤੇ ਜੇ ਕੋਈ ਕੰਚ ਦਾ ਸਮਾਨ ਹੁੰਦਾ, ਉਹਦੇ ਵਾਸਤੇ ਆਪਣਾ ਬੱਬਲ ਰੈਪ ਰੱਖੀ ਹੋਈ ਹੈ ਵੀਰੇ।
ਓਕੇ, ਚਾਹ ਰੱਖੀ ਹੋਈ ਹੈ,
ਹਾਂ, ਵੀ ਆਪਣਾ ਮੰਨ ਕੇ ਚੱਲੋ ਤੁਸੀਂ ਜਿਹੜਾ ਆਪਣਾ ਸਮਾਨ ਹੈ ਸਾਰਾ ਅਸੀਂ ਪੂਰਾ ਬੰਦੇ ਦਾ ਸੇਫਟੀ ਨਾਲ ਭੇਜਦੇ ਵੀ ਕੋਈ
ਸੇਫਟੀ ਨਾਲ ਭੇਜਣਾ। ਇੱਥੋਂ ਬਈ ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਹਾਡਾ ਸਮਾਨ ਇਹਨਾਂ ਦਾ ਸਮਾਨ ਹੈ ਇੱਕ ਹਿਸਾਬ ਦਾ। ਤੁਸੀਂ ਜੋ ਵੀ ਚੀਜ਼ ਭੇਜੋਗੇ ਉਹਦੀ ਸੇਫਟੀ ਦਾ ਧਿਆਨ ਫੁੱਲ ਰੱਖਦੇ ਆ, ਕੋਈ ਇਹੋ ਜਿਹਾ ਚੱਕਰ ਨਹੀਂਗਾ। ਪੂਰੀ ਸੇਫਟੀ ਦੇ ਨਾਲ ਤੁਹਾਡੀ ਚੀਜ਼ ਜਿਵੇਂ ਤੁਸੀਂ ਫੜਾ ਕੇ ਗਏ ਸੀ ਉਵੇਂ ਹੀ ਜਾਊਗੀ ਨਾ ਬਾਈ, ਤੇ ਉਵੇਂ ਹੀ ਜਾਊਗੀ, ਉਹਦੇ ਨਾਲ ਐਡ ਹੋ ਜਾਊਗਾ।
ਉਵੇਂ ਜਾਊਗੀ ਵੀਰੇ,
ਆਹ ਦੇਖੋ ਪੈਕਿੰਗ ਕਿੰਨੀ ਸੋਹਣੀ ਹੈ, ਇਹ ਪੈਕਿੰਗ ਉਹਦੇ ਨਾਲ ਐਡ ਹੋ ਕੇ ਜਾਊਗੀ ਤੇ ਆਈਂ ਮਿਲ ਜੂਗਾ ਜਿਵੇਂ ਆਹ ਪਿਆ ਵੀਰੇ, ਅਗਲੇ ਕੋਲ ਡਿਲੀਵਰ ਹੋ ਜਾਊ।
ਐਵੇਂ ਮਿਲੂਗਾ ਵੀਰੇ। ਜੇ ਅਗਰ ਕਿਸੇ ਕਸਟਮਰ ਦਾ ਕੋਈ ਸਮਾਨ ਡੈਮੇਜ ਹੋ ਗਿਆ ਨਾ, ਉਹਦਾ ਕਲੇਮ ਵੀਰੇ ਅਸੀਂ ਦੇਵਾਂਗੇ।
ਉਹਦਾ ਤੁਸੀਂ ਦਵੋਗੇ ਅਗਲੇ ਨੂੰ।
ਹਾਂਜੀ ਹਾਂ।
ਲਓ ਜੀ, ਜੇ ਬਾਈ ਤੁਸੀਂ ਇਹਨਾਂ ਦੇ ਕੋਲ ਕੋਈ ਚੀਜ਼ ਦੇ ਕੇ ਗਏ ਹੋ ਤਾਂ ਉਹ ਰੱਬ ਨਾ ਕਰੇ ਕਈ ਵਾਰ ਡੈਮੇਜ ਹੋ ਜਾਂਦੀ ਹੈ ਤਾਂ ਉਹਦਾ ਕਲੇਮ ਬਾਈ ਉਹਦੀ ਕਹਿੰਦੇ ਅਸੀਂ ਦੇਵਾਂਗੇ। ਤੇ ਬਾਕੀ ਤੁਸੀਂ ਦੇਖ ਲਓ ਬਾਈ। ਤੇ ਜਿਵੇਂ ਬਾਈ ਜਿਵੇਂ ਤੁਸੀਂ ਕਹਿੰਦੇ ਵੀ ਜੇ ਕੋਈ ਸਿੰਗਲ ਚੀਜ਼ ਭੇਜਣੀ ਉਹਦਾ ਚਾਰਜ ਜ਼ਿਆਦਾ ਹੁੰਦੇ ਆ,
ਅਗਰ ਤੁਹਾਨੂੰ ਕਿਲੋ 2 ਕਿਲੋ ਭੇਜਣੀ ਪਈ ਤਾਂ ਥੋੜ੍ਹਾ ਚਾਰਜ ਜ਼ਿਆਦਾ ਹੁੰਦਾ।
ਉਹਦਾ ਜ਼ਿਆਦਾ ਹੁੰਦਾ, ਜਿਵੇਂ ਜਿਵੇਂ ਵਧੀ ਜਾਊਗਾ।
ਹਾਂਜੀ ਹਾਂਜੀ, ਜਿੰਨਾ ਵੀ ਵਧੀਆ ਉਹ ਰੇਟ ਘਟੀ ਜਾਊਗਾ ਵੀਰੇ।
ਤੇ ਜਿਵੇਂ ਹੁਣ ਮੰਨ ਕੇ ਚੱਲੋ ਕਿਸੇ ਨੇ ਦੋ ਚਾਰ ਜਣੇ ਰਲ ਕੇ ਭੇਜਣੀ, ਉਹ ਵੀ ਚੀਜ਼ ਭੇਜੀ ਜਾ ਸਕਦੀ ਵੀ ਇੱਕ ਥਾਂ ਇਕੱਠੇ ਹੈ ਨਾ।
ਉਹ ਵੀ ਭੇਜ ਦਿਓ। ਹਾਂਜੀ, ਇੱਕ ਐਡਰੈਸ ਭੇਜ ਦਾਂਗੇ ਕੈਨੇਡਾ ਜਾ ਕੇ, ਜਿਵੇਂ ਕੈਨੇਡਾ ਮੰਗਾ ਲਿਆ, ਯੂਕੇ ਮੰਗਾ ਲਿਆ, ਉੱਥੇ ਅਲੱਗ ਅਲੱਗ ਕਰ ਲੈਣਗੇ ਉਹ।
ਸਹੀ ਆ।
ਹਾਂਜੀ ਹਾਂ।
ਇਹ ਵੀ ਇਸ ਹਿਸਾਬ ਨਾਲ ਵੀ ਤਾਂ ਤੁਸੀਂ ਆਪਦਾ ਐਡਜਸਟਮੈਂਟ ਕਰ ਸਕਦੇ ਹੋ ਬਾਈ। ਕੋਈ ਮਰਜ਼ੀ ਚੀਜ਼ ਤੁਸੀਂ ਭੇਜਣੀ ਹੈ ਤਾਂ ਇਹਨਾਂ ਨਾਲ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਲੋਕੇਸ਼ਨ ਵੀਰੇ ਮਾੜਾ ਜਿਹਾ ਬੋਲ ਦਿਓ ਇੱਕ ਵਾਰੀ।
ਲੋਕੇਸ਼ਨ ਵੀਰੇ ਆਪਣੀ ਬੱਸ ਸਟੈਂਡ ਦੇ ਬੈਕ ਸਾਈਡ, ਨੀਅਰ ਨਾਨਕਸਰ ਠਾਠ, ਆਪਣੇ ਨਾਲ ਵੈਸਟਰਨ ਟਾਊਨ ਵਾਲੇ ਪੀਜ਼ੇ ਵਾਲੇ ਨੇ।
ਜੀ ਜੀ ਜੀ।
ਹਾਂਜੀ।
ਲਓ ਜੀ, ਇਹ ਬਾਈ ਨੰਬਰ ਬਾਈਆਂ ਤੇ ਦੇ ਦਿੰਦੇ ਆ, ਵੀਰੇ ਨੰਬਰ ਮਾੜਾ ਜਿਹਾ ਬੋਲ ਦਿਓ, ਕੰਟੈਕਟ ਨੰਬਰ।
ਨੰਬਰ ਮੇਰੇ ਹਜੇ ਧਿਆਨ 'ਚ ਨਹੀਂ ਹੈਗਾ, ਨੰਬਰ ਜਿਹੜਾ ਤੁਹਾਨੂੰ ਮੈਂ ਦੇਣਾ ਤੇ ਲਿਖਿਆ ਹੈ ਨਾ, ਉਹ ਮੇਰੇ ਧਿਆਨ 'ਚ ਨਹੀਂ ਹੈ, ਨਵਾਂ ਹੀ ਨੰਬਰ ਲਿੱਤਾ ਉਹ।
ਠੀਕ ਹੈ ਵੀਰੇ। ਲਓ ਜੀ ਬਾਈ, ਨੰਬਰ ਬਾਈ ਹੋਰਾਂ ਦੀ ਸਕਰੀਨ ਤੇ ਚੱਲੀ ਜਾਂਦਾ, ਕੰਟੈਕਟ ਕਰ ਲਿਓ ਤੇ ਲੋਕੇਸ਼ਨ ਬੋਲਤੀ ਆ, ਸੰਪਰਕ ਕਰ ਲਿਓ ਬਾਈਆਂ ਨਾਲ।
ਚਲੋ
ਧੰਨਵਾਦ ਵੀਰੇ, ਮਿਹਰਬਾਨੀ, thank you.
ਠੀਕ ਹੈ ਵੀਰੇ।